ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਫਲ ਤਾਂ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਆਪਾਂ ਚਿਰਾਂ ਤੋਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਦਾ ਸਹਾਇ ਦਾਤਾਰ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਅਮਰ ਕਥਾ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਦੀ ਅਮਰ ਕਥਾ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਵਿਚਾਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਕਿਰਪਾ ਸਦਕਾ ਜਨਮ ਮਰਨ ਦੇ ਚੱਕਰ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਇਸ ਵਾਸਤੇ ਆਓ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ, ਪਾਤਸ਼ਾਹ ਜੀ, ਹਮ ਅੰਧਲੇ ਗਿਆਨਹੀਣ ਅਗਿਆਨੀ ਕਿਉ ਚਾਲੇ ਮਾਰਗ ਪੰਥਾ। ਪਾਤਸ਼ਾਹ ਜੀ, ਅਸੀਂ ਮੂਰਖ ਵੀ ਹਾਂ, ਅਗਿਆਨੀ ਵੀ ਹਾਂ, ਅੱਖਾਂ ਤੋਂ ਅੰਨ੍ਹੇ ਵੀ ਹਾਂ, ਬੇਸਮਝ ਵੀ ਹਾਂ। ਆਪਣਾ ਪੱਲਾ ਫੜਾ ਕੇ ਕਿਰਪਾ ਕਰਕੇ ਆਪਣੇ ਨਾਲ ਤੋਰ ਲਾ, ਤਾਂ ਕਿ ਜਿੱਥੋਂ ਦਾ ਤੂੰ ਵਾਸੀ ਆ ਉੱਥੋਂ ਦੇ ਅਸੀਂ ਵਾਸੀ ਹੋ ਜਾਈਏ।
ਦੋ ਤਰ੍ਹਾਂ ਦੇ ਸੰਸਾਰ ਵਿੱਚ ਸਾਨੂੰ ਇਨਸਾਨ ਮਿਲਦੇ ਆ। ਇੱਕ ਆਪਣੀ ਮਰਜ਼ੀ ਨਾਲ ਚੱਲਣ ਵਾਲੇ, ਦੂਜੇ ਗੁਰੂ ਦੀ ਮਰਜ਼ੀ ਨਾਲ ਚੱਲਣ ਵਾਲੇ। ਆਪਾਂ ਗੱਲ ਕਰ ਰਹੇ ਸਾਂ ਪਿਆਰਿਓ ਭਾਈ ਡੱਲੇ ਦੀ, ਜਿਹੜਾ ਕਿ ਆਪਣੀ ਮਰਜ਼ੀ ਨਾਲ ਚੱਲਣ ਵਾਲਾ ਹੈ, ਆਪਣੀ ਮਰਜ਼ੀ ਨਾਲ ਚੱਲਣ ਵਾਲਾ ਹੈ। ਤੇ ਆਪਾਂ ਇਹ ਵਿਚਾਰ ਕੀਤੀ ਕਿ ਇੱਕ ਸਿੱਖ ਬਹੁਤ ਕਮਜ਼ੋਰ ਜਿਹਾ ਮਾਝੇ ਦਾ, ਉਹ ਗੁਰੂ ਦੀ ਮੱਤ ਨਾਲ ਚੱਲਣ ਵਾਲਾ ਹੈ। ਇਹ ਗੱਲ ਵੱਖਰੀ ਆ ਕਿ ਗੁਰੂ ਦੇ ਮੱਤ ਦੇ ਨਾਲ ਡੱਲਾ ਨਹੀਂ ਚੱਲਿਆ ਤੇ ਗੁਰੂ ਨੂੰ ਸਰਾ ਗੁਰੂ ਨੇ ਫਿਰ ਉਹਨੂੰ ਸਰਾਪ ਨਹੀਂ ਦਿੱਤਾ, ਮਾੜਾ ਨਹੀਂ ਕਿਹਾ ਨੂੰ। ਗੁਰੂ ਫਿਰ ਵੀ ਰਹਿਮਤਾਂ ਕਰਦੇ ਰਹੇ, ਉੱਤੇ ਦਾਤਾਂ ਬਖਸ਼ ਕਰਦੇ ਰਹੇ। ਤੇ ਜਦੋਂ ਦਮਦਮਾ ਸਾਹਿਬ ਸਾਬੂ ਕੇ ਤਲਵੰਡੀ ਛੱਡਣਾ ਸੀ ਨਾ ਪਾਤਸ਼ਾਹ ਨੇ, ਹਜ਼ੂਰ ਸਾਹਿਬ ਦੀ ਤਿਆਰੀ ਕਰਨੀ ਸੀ, ਤੇ ਉਦੋਂ ਕੁਝ ਨਿਸ਼ਾਨੀਆਂ ਵੀ ਦੇ ਕੇ ਆਏ ਭਾਈ ਡੱਲੇ ਨੂੰ। ਇਹ ਗੱਲ ਵੱਖਰੀ ਹੈ ਕਿ ਰਸਤੇ ਵਿੱਚੋਂ ਡੱਲਾ ਭੱਜ ਆਇਆ। ਸਤਿਗੁਰੂ ਨੂੰ ਬਹੁਤ ਕੁਝ ਦੇਣਾ ਚਾਹੁੰਦੇ ਸੀ, ਬਹੁਤ ਕੁਝ ਦੇਣਾ ਚਾਹੁੰਦੇ ਸੀ। ਇਹ ਗੱਲ ਨਹੀਂ ਕਿ ਸਤਿਗੁਰੂ ਨੂੰ ਪਤਾ ਨਹੀਂ ਸੀ ਵੀ ਇਹਨੇ ਭੱਜਣਾ ਹੈ। ਇਹ ਇਸ ਗੱਲ ਦਾ ਇਹ ਨਹੀਂ ਸੀ ਪਤਾ ਸਤਿਗੁਰੂ ਨੂੰ ਕਿ ਇਹਨੇ ਧੋਖਾ ਦੇਣਾ ਹੈ। ਜਾਣਦੇ ਸੀ ਸਭ ਕੁਛ ਸਤਿਗੁਰੂ, ਕੋਈ ਲੁਕੋ ਨਹੀਂ ਸੀ ਉਹਨਾਂ ਕੋਲੋਂ, ਪਰ ਫਿਰ ਵੀ ਸਾਡੇ ਵਰਗਿਆਂ ਨੂੰ ਨਾਲਦਿਆਂ ਨੂੰ ਦੱਸਣਾ ਚਾਹੁੰਦੇ ਸੀਗੇ ਧੰਨ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਿ ਅਸੀਂ ਤੈਨੂੰ ਬਹੁਤ ਕੁਝ ਦੇਣਾ ਚਾਹੁੰਦੇ ਹਾਂ, ਰਾਜ ਦੇਣਾ ਚਾਹੁੰਦੇ ਹਾਂ, ਹੋਰ ਜ਼ਿਆਦਾ ਰਾਜ ਦੇਣਾ ਚਾਹੁੰਦੇ ਹਾਂ, ਇਹ ਨਹੀਂ ਲੈ ਰਿਹਾ ਤੁਹਾਨੂੰ, ਸਾਡੇ ਕੀ ਵੱਸ ਹੈ। ਹੁਣ ਜਿਹੜਾ ਗੁਰੂ ਦੀ ਆਗਿਆ ਵਿੱਚ ਚੱਲਦਾ ਸੀ, ਉਹਨੂੰ ਪਾਤਸ਼ਾਹ ਨੇ ਵਰ ਵੀ ਦਿੱਤੇ ਵੀ ਤੂੰ ਮਾਝੇ ਵਾਲਿਆਂ ਨੂੰ ਮਾੜਾ ਨਾ ਕਹ, ਮਾਝੇ ਵਾਲੇ ਤੇ ਲਾੜੇ ਆ, ਘੋੜੇ ਤੇ ਚੜ੍ਹ ਚੜ੍ਹ ਕੇ ਘਰੋਂ ਨਿਕਲਣ ਲੱਗੇ। ਲਾੜੇ ਕਿਉਂ ਕਿਹਾ? ਥੋੜ੍ਹੀ ਜਿਹੀ ਵਿਚਾਰ ਆਪਾਂ ਕਰ ਲੈਂਦੇ ਹਾਂ ਵੀ ਲਾੜੇ ਕਿਉਂ ਕਿਹਾ ਵੀ ਮਾਝੇ ਵਾਲੇ ਲਾੜੇ। ਲਾੜੇ ਦੀ ਨਿਸ਼ਾਨੀ ਹੁੰਦੀ ਘੋੜੇ ਤੇ ਚੜ੍ਹਿਆ ਹੁੰਦਾ, ਬਾਕੀ ਸਾਰੀ ਬਰਾਤ ਜਿਹੜੀ ਥੱਲੇ ਤੁਰਦੀ ਹੁੰਦੀ ਹੈ।
ਕੱਲਾ ਲਾੜਾ ਘੋੜੇ ਤੇ ਚੜਿਆ ਹੁੰਦਾ। ਪਾਤਸ਼ਾਹ ਕਹਿੰਦੇ ਮਾਝੇ ਵਾਲੇ ਜਦੋਂ ਘਰੋਂ ਨਿਕਲ ਗਏ ਤੇ ਘੋੜੇ ਤੇ ਚੜ੍ਹ ਕੇ ਨਿਕਲਣਗੇ, ਲਾੜੇ ਬਣ ਕੇ ਨਿਕਲਣਗੇ। ਖੈਰ ਚਲਦੇ ਚਲਦੇ ਪਾਤਸ਼ਾਹ ਆਪਾਂ ਕੱਲ੍ਹ ਵਿਚਾਰ ਕਰਦੇ ਕਿ ਨੌਰ ਪਹੁੰਚ ਗਏ, ਡੱਲਾ ਵਿੱਚੇ ਹੀ ਛੱਟ ਗਿਆ ਮੈਦਾਨ। ਜਿਹੜੇ ਸਿੱਖ ਨਾਲ ਉਹ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਨੌਰ ਪਹੁੰਚੇ ਪਾਤਸ਼ਾਹ, ਜਾ ਕੇ ਉੱਥੇ ਡੇਰਾ ਲਾਇਆ। ਦੇਖੋ ਕਿਹੜੇ ਤਰੀਕੇ ਨਾਲ ਪਾਤਸ਼ਾਹ ਕਿਹਨੂੰ ਕਿਹਨੂੰ ਕਿੱਥੇ ਤਾਰਦੇ। ਉਹ ਆਪਣਾ ਸਮਾਂ ਜਿਹੜਾ ਸੀ ਨਾ, ਉਹ ਸਭ ਕੋਈ ਤਲਵੰਡੀ ਦਮਦਮਾ ਸਾਹਿਬ ਬਤੀਤ ਕਰ ਸਕਦੇ ਸੀ। ਜੇ ਉੱਥੇ ਮਹਾਰਾਜ ਦਾ ਸਰੂਪ ਲਿਖਵਾਤਾ, ਸਰੂਪ ਪੂਰਾ ਹੋ ਗਿਆ, ਉੱਥੇ ਵੀ ਗੁਰਿਆਈ ਦੇ ਦੇ ਸਕਦੇ ਸੀ ਨਾ। ਗੁਰਿਆਈ ਦੇਣ ਨੂੰ ਤਾਂ ਉਹਨਾਂ ਨੂੰ ਕੋਈ ਜ਼ੋਰ ਨਹੀਂ ਸੀ ਲੱਗਦਾ ਨਾ, ਉੱਥੇ ਜਾ ਕੇ ਜ਼ੋਰ ਲੱਗਿਆ ਨੰਦੇੜ ਸਾਹਿਬ, ਹਜ਼ੂਰ ਸਾਹਿਬ, ਨਾ ਇੱਥੇ ਜ਼ੋਰ ਲੱਗਣਾ ਸੀ। ਉੱਧਰ ਦੀ ਮੌਤ ਸੀ, ਰਸਤੇ ਵਿੱਚ ਜਾਂਦਿਆਂ ਜਾਂਦਿਆਂ ਪਤਾ ਨਹੀਂ ਕਿੰਨਿਆਂ ਕੁ ਨੂੰ ਤਾਰਨਾ ਸੀ ਤੇ ਕਿੰਨਿਆਂ ਕੁ ਦੇ ਕਾਰਜ ਰਾਸ ਕਰਦੇ ਸੀ ਪਾਤਸ਼ਾਹ ਨੇ। ਅਜੇ ਜੀਵਨ ਵਿੱਚ ਕੁਛ ਕੌਤਕ ਕਰਦੇ ਸੀ ਉਹਨਾਂ ਨੇ। ਨੌਰ ਪਹੁੰਚੇ, ਬਾਹਰ ਤੰਬੂ ਲੱਗੇ। ਪਾਤਸ਼ਾਹ ਉਸ ਪਿੰਡ ਨਾਰ ਵਿੱਚ, ਪਿੰਡ ਨਾਰ ਨਾ ਨਾਰ ਪਿੰਡ ਵਿੱਚ, ਨੌਰ ਪਿੰਡ ਵਿੱਚ ਇੱਕ ਜੋਤਸ਼ੀ ਰਹਿੰਦਾ ਸੀ, ਬਹੁਤ ਮਸ਼ਹੂਰ ਜੋਤਸ਼ੀ। ਉਹਦੀ ਲਾਗੇ ਲਾਗੇ ਚਰਚਾ ਸੀ ਕਿ ਉਹ ਪੱਤਰਾ ਵਾਜਦਾ ਏ, ਜੰਤਰੀ ਵੇਖਦਾ ਏ ਤੇ ਜੋ ਕੁਛ ਉਹ ਦੱਸਦਾ ਉਹ ਸੱਚ ਹੁੰਦਾ ਏ। ਬੜੀ ਮਸ਼ਹੂਰੀ ਸੀ। ਹੁਣ ਪਾਤਸ਼ਾਹ ਪਹਿਲੀ ਵਾਰ ਨੌਰ ਗਏ ਆ, ਅਜੇ ਉਹਨਾਂ ਨੂੰ ਪਤਾ ਨਹੀਂ ਨੌਰ ਬਾਰੇ। ਨੌਰ ਸ਼ਹਿਰ ਬਹੁਤ ਵੱਡਾ, ਪਿੰਡ ਬਹੁਤ ਵੱਡਾ ਸੀਗਾ, ਪਰ ਗੁਰੂ ਅੰਤਰਜਾਮੀ ਸੀ ਨਾ। ਉਹ ਕਹਿਣ ਲੱਗੇ ਇੱਥੇ ਕ੍ਰਿਸ਼ਨ ਲਾਲ ਦਾ ਇੱਕ ਪੰਡਿਤ ਰਹਿ ਰਿਹਾ ਹੈ, ਜਾਂ ਉਹਨੂੰ ਬੁਲਾ ਕੇ ਲਿਆਓ।
ਪਾਤਸ਼ਾਹ ਕਹਿੰਦੇ, ਸਿੱਖ ਕਹਿਣ ਲੱਗੇ, ਪਾਤਸ਼ਾਹ ਜੀ, ਪੰਡਤਾਂ ਹੀ ਆਪਾਂ ਨੂੰ ਕੀ ਮਤਲਬ? ਕਹਿੰਦੇ ਮੈਂ ਜੋਤਿਸ਼ ਲਵਾਉਣਾ, ਮੈਂ ਜੋਤਿਸ਼ ਲਵਾਉਣਾ। ਹੁਣ ਜਿਹੜੇ ਖੰਡਾਂ ਬ੍ਰਹਮੰਡਾਂ ਦੇ ਮਾਲਕ ਸੀਗੇ, ਉਹਨਾਂ ਦਾ ਜੋਤਿਸ਼ ਕੀ ਲਵਾਉਣਾ ਸੀ? ਉਹਨਾਂ ਜੋਤਿਸ਼ ਦੀ ਕੀ ਲੋੜ ਸੀ? ਉਹ ਤੇ ਇੱਕ ਬਹਾਨਾ ਬਣਾਉਣਾ ਸੀ ਉਹਨਾਂ ਨੇ, ਉਹਨੂੰ ਤਾਰਨਾ ਸੀ। ਕਹਿੰਦੇ ਮੈਂ ਜੋਤਿਸ਼ ਲਵਾਉਣ ਲਵਾਉਣਾ ਹੈ, ਜਾਂ ਕਿਸੇ ਨਾਲ ਪੰਡਤ ਨੂੰ ਸੱਦ ਕੇ ਲਿਆ। ਪੁੱਛਿਆ ਜੀ, ਉਹ ਕੀ ਪਤਾ ਕਿੱਥੇ ਮਿਲੂਗਾ? ਉਹ ਕਹਿੰਦੇ ਪਿੰਡ ਦੇ ਚੜ੍ਹਦੇ ਪਾਸੇ ਚਲੇ ਜਿਓ, ਉੱਥੇ ਜਾ ਕੇ ਪੁੱਛ ਲਿਓ, ਮਸ਼ਹੂਰ ਬੰਦਾ ਏ।